ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, welcome ਕਰਦੇ ਆ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਬਾਰੇ। ਵੀਡੀਓ ਦੇਖ ਕੇ ਸਮਝ ਆ ਹੀ ਗਿਆ ਹੋਣਾ ਆ ਕਿ ਅੱਜ ਦਾ ਬਲੌਗ ਆਪਣਾ ਕਿਸ ਰਿਲੇਟਡ ਹੋਣ ਜਾ ਰਿਹਾ ਹੈ। ਹਾਂਜੀ, ਸਹੀ ਸਮਝਿਓ ਜੀ, ਅੱਜ ਆਪਾਂ ਬਲੌਗ ਪਾ ਰਹੇ ਹਾਂ ਮੁਸ਼ਕਪਰੀਤ ਦੇ ਮੁਸ਼ਕ ਬਾਰੇ। ਇਹਨੇ ਥੋੜ੍ਹੇ ਦਿਨ ਪਹਿਲਾਂ ਹੀ ਆਪਣੇ YouTube channel ਤੇ ਆਪਣੀ ਇੱਕ ਵੀਡੀਓ ਪਾਈ, ਜਿਹਦੇ ਵਿੱਚ ਇਹਨੇ ਲੋਕਾਂ ਦੇ ਪੁੱਛੇ ਹੋਏ ਸਵਾਲਾਂ ਦੇ ਜਵਾਬ ਦਿੱਤੇ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ ਯਾਰ, ਇਹ ਤੋਂ ਸਵਾਲ ਪੁੱਛਦਾ ਕੌਣ ਆ? ਇਹਨੂੰ ਕੌਣ ਨਾ ਇਹਦੇ ਵਿੱਚ ਇੰਟਰਸਟਡ ਕੌਣ ਆ? ਇਹ ਇੰਨਾ ਕੁ ਆਪਣੇ ਆਪ ਨੂੰ ਇਹਨੇ ਕਰ ਚੁੱਕੀ ਆ, ਸੋਸ਼ਲਾਈਜ਼ ਕਰ ਚੁੱਕੀ ਆ, ਮੈਨੂੰ ਲੱਗਦਾ ਕੁਛ ਰਿਹਾ ਹੀ ਨਹੀਂ ਹੈਗਾ ਪੁੱਛਣ ਨੂੰ ਜਾਂ ਦੱਸਣ ਨੂੰ। ਚਲੋ ਪਰ ਫਿਰ ਵੀ ਦੇਖਦੇ ਆ ਇਹਨੇ ਆਪਣੇ ਪੁੱਛੇ ਹੋਏ ਸਵਾਲਾਂ ਦਾ ਜਵਾਬ ਕੀ ਦਿੱਤਾ ਆਪਣੇ ਬਲੌਗ ਦੇ ਵਿੱਚ।
ਪੋਜ਼ਿਟਿਵ ਬੋਲਦੇ ਨੇ, ਆਪਾਂ ਉਹਨਾਂ ਨੂੰ ਰਿਪਲਾਈ ਕਰਨ ਲੱਗੇ ਮੈਂ ਆਪਣੀ ਆਡੀਅੰਸ ਲਈ, ਹੈ ਨਾ, ਤੇ ਸਪੈਸ਼ਲੀ ਉਹਨਾਂ ਲਈ ਵਲੌਗ ਆ। ਸੋ ਜਿਹੜੇ ਡੇਲੀ ਵਲੌਗ ਮੇਰੇ ਦੇਖਦੇ ਆ, ਸੋ ਸਭ ਤੋਂ ਪਹਿਲਾਂ ਤਾਂ ਦੀਦੀ ਤੁਹਾਨੂੰ ਪਤਾ ਮੈਂ ਡੇਲੀ ਵਲੌਗ ਦੇਖਦੀ ਆ, ਲੌਂਗ ਅਪਲੋਡ ਕਰਿਆ ਕਰੋ। ਦੇਖ ਸਕਦੇ ਹੋ ਤੁਸੀਂ, ਇਹ ਬੋਲ ਰਹੇ ਨੇ ਲੌਂਗ ਅਪਲੋਡ ਕਰਿਆ ਕਰੋ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ,
ਇੱਥੇ ਕਮੈਂਟੇਟਰ ਦਾ ਕਹਿਣਾ ਹੈ ਲੌਂਗ ਵਲੌਗ ਨਹੀਂ ਚਾਹੀਦੇ ਇਹਨਾਂ, ਇਹ ਕਹਿੰਦੇ ਆ ਜਲਦੀ ਜਲਦੀ ਕਹਾਣੀ ਖਤਮ ਕਰ। ਇਹਨਾਂ ਨੂੰ ਪਤਾ ਆ ਕਿ ਤੂੰ ਪਹਿਲਾਂ ਕੀ ਕਰ ਚੁੱਕੀ ਆ ਤੇ ਅੱਗੇ ਤੂੰ ਕੀ ਕਰਨਾ। ਇਹ ਕਹਿੰਦੇ ਅਗਲਾ ਸਟੈਪ ਜਲਦੀ ਜਲਦੀ ਚੱਕ, ਬੋਰ ਨਾ ਕਰ ਸਾਨੂੰ ਵਿਚਲੀਆਂ ਚੀਜ਼ਾਂ ਦਿਖਾਲ ਕੇ।
ਮੈਂ ਨੋਟਿਸ ਕੀਤਾ ਆਡੀਅੰਸ ਨੂੰ ਬਹੁਤ ਵਧੀਆ ਲੱਗਦਾ ਹੈ, ਹਨਾ, ਤਾਂ ਕੋਈ ਗੱਲ ਨਹੀਂ, ਆਪਾਂ ਲੌਂਗ ਵੀ ਬਣਾਇਆ ਕਰਾਂਗੇ, ਤੁਹਾਡੇ ਕਹਿਣ ਤੇ ਲੌਂਗ ਬਣੇ ਕਰੇਗਾ ਹੁਣ। ਉਸ ਤੋਂ ਬਾਅਦ ਹੈਗਾ ਗਾਇਜ਼, ਦੀਦੀ ਤੁਸੀਂ ਬਹੁਤ ਕਿਊਟ ਪੀਸ ਹੋ ਯਾਰ, ਤੁਹਾਡੇ ਕੋਲ ਕਿਹੜੀ ਕੰਪਨੀ ਦਾ ਫੋਨ ਹੈ? ਫੋਨ ਦੇਖੋ, ਮੇਰੇ ਕੋਲ ਸਿੰਪਲ ਫੋਨ ਹੈ, ਐਂਡਰੋਇਡ ਫੋਨ ਹੈ ਮੇਰੇ ਕੋਲ। ਓਕੇ, ਹੁਣ ਮੈਂ ਕੰਪਨੀ ਦੱਸਾਂ ਕਿਹੜੀ ਹੈ? ਕਿਹੜਾ? Samsung company ਹੈ, ਠੀਕ ਹੈ।
ਲਓ ਜੀ, ਲੋਕਾਂ ਦੇ ਕੋਲ ਹੁੰਦਾ ਸੈਮਸੰਗ, ਇਹਦੇ ਕੋਲ ਸੈਮਸੰਗ ਆ, ਇਹਦੇ ਕੋਲ ਸੈਮਸੰਗ ਦਾ ਫੋਨ ਆ ਜਿਹੜਾ ਕਿ ਡਿਫਰੈਂਟ ਕੰਪਨੀ ਆ, ਕਿਸੇ ਦੇ ਕੋਲ ਨਹੀਂ ਆਈ।
ਹਾਂ, ਇਹ ਸਿਚੁਏਸ਼ਨ ਹੈ ਕਿ ਅਸੀਂ ਅਲੱਗ ਰਹਿ ਰਹੇ ਹਾਂ। ਆਪਣਾ ਮੈਂ ਪਰਸਨਲ ਮੈਟਰ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਕਰਨਾ ਚਾਹੁੰਦੀ। ਤੇ ਇੱਕ ਗੱਲ ਹੋਰ, ਦੇਖੋ ਮੇਰਾ ਕੋਈ ਵੀ ਪਰਸਨਲ ਮੈਟਰ ਹੈ ਮੇਰੇ ਸਹੁਰੇ ਘਰ ਦੇ ਰਿਲੇਟਡ
ਭੈਣੇ ਕਿਹੜਾ ਪਰਸਨਲ ਮੈਟਰ, ਸਾਰਾ ਕੁਝ ਤਾਂ ਸੋਸ਼ਲਾਈਜ਼ ਹੋਇਆ ਪਿਆ ਆ ਤੇਰਾ ਸੋਸ਼ਲ ਮੀਡੀਆ ਤੇ, ਕੁਛ ਰਹਿ ਹੀ ਨਹੀਂ ਗਿਆ। ਭੈਣੇ ਜਿੰਨਾ ਖਲਾਰਾ ਸੋਸ਼ਲ ਮੀਡੀਆ ਤੇ ਤੇਰਾ ਪਿਆ ਪਿਆ, ਸਾਨੂੰ ਤਾਂ ਕੁਛ ਸੀਕਰਟ ਲੱਗਦਾ ਨਹੀਂ ਪਿਆ।
ਬੋਲ ਰਿਹਾ, ਕੋਈ ਵੀ ਅਫਵਾਹਾਂ ਅਫਲਾ ਰਿਹਾ ਹਨਾ, ਮੈਨੂੰ ਕੋਈ ਫਾਇਦਾ, ਮਤਲਬ ਕਿ ਮੈਨੂੰ ਕੋਈ ਫਰਕ ਨਹੀਂ ਹੈ, ਵਧੀਆ ਅਸੀਂ ਰਹਿ ਰਹੇ ਹਾਂ ਆਪਣਾ। ਦੀਦੀ ਤੁਹਾਡੇ ਹਸਬੈਂਡ ਨਾਲ ਰੀਲਸ ਬਣਾਇਆ ਕਰੋ ਐਂਡ ਹਸਬੈਂਡ the face reveal ਕਰੋ। ਦੇਖੋ ਪਹਿਲਾਂ ਇਹ ਮੈਂ ਰਿਪਲਾਈ ਜ਼ਰੂਰ ਦੇਣਾ ਸੀ ਇਹਨਾਂ ਨੂੰ। ਸਿਸਟਰ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਆਪਣੇ ਹਸਬੈਂਡ ਦਾ ਫੇਸ ਰਿਵੀਲ ਕਿਉਂ ਨਹੀਂ ਕਰਦੀ, ਬਹੁਤ ਸਾਰੇ ਇਦਾਂ ਪੁੱਛਦੇ ਨੇ ਹਨਾ।
ਇੱਥੇ ਇਹ ਕਹਿਣਾ ਚਾਹੁੰਦੀ ਆ ਕਿ ਮੈਂ ਇਸ ਲਈ ਨਹੀਂ ਰਿਵੀਲ ਕਰਨਾ ਚਾਹੁੰਦੀ ਕਿਉਂਕਿ ਮੇਰੀ ਤਾਂ ਕੁੱਤ ਕਲੇਸ਼ ਹੁੰਦਾ ਹੀ ਆ ਸੋਸ਼ਲ ਮੀਡੀਆ ਤੇ, ਉਹਦਾ ਵੀ ਨਾ ਕਿਤੇ ਹੋਣ ਲੱਗ ਪਵੇ। ਬਾਕੀ ਰਹੀ ਗੱਲ ਉਹਦੀ, ਉਹ ਖੁਦ ਵੀ ਕਹਿੰਦਾ ਹੋਣਾ ਤੂੰ ਹੀ ਕਰਾਈ ਜਾ ਬੇਇੱਜ਼ਤੀ, ਮੇਰੇ ਤੋਂ ਨਹੀਂ ਇੰਨਾ ਝੰਜਟ ਸਹਿ ਹੁੰਦਾ।